ਦੋ ਸਾਲ ਦੇ ਆਸ-ਪਾਸ ਸਮਾਂ ਬੀਤ ਜਾਣ ਤੋਂ ਬਾਅਦ ਵੀ ਸਿੱਧੂ ਮੂਸੇਵਾਲੇ ਦੀ ਮੌਤ ਨਾਲ ਜੁੜੇ ਕਈ ਨਵੇਂ ਖੁਲਾਸੇ ਹੋ ਰਹੇ ਹਨ। ਮੂਸੇ ਹਵੇਲੀ ਹੋਏ ਇਕੱਠ ਦੌਰਾਨ ਬਾਪੂ balkaur Singh ਨੇ ਸਿੱਧੂ ਮੂਸੇਵਾਲੇ ਦੀ ਮੌਤ ਨੂੰ ਲੈ ਕੇ ਕੀ ਖੁਲਾਸੇ ਕੀਤੇ, ਦੇਖੋ ਅੱਗੇ ਪੂਰੀ ਵੀਡੀਓ।
ਜਸਟਿਸ ਆਪਾਂ ਲੈ ਕੇ ਛੱਡਾਂਗੇ। ਤੁਹਾਡੇ ਸਾਹਮਣੇ ਆ, ਇਹ ਬਹੁਤ ਵੱਡੀਆਂ ਚਾਲਾਂ ਨੇ। ਜੇ ਅਸੀਂ ਸੈਂਟਰ ਨੂੰ ਕਹਿ ਦਈਏ, ਹੁਣ ਦੋ ਸੌ ਅਠਾਸੀ ਲਾ ਕੇ ਲਾਰੈਂਸ ਨੂੰ ਜਾ ਕੇ ਗੁਜਰਾਤ ਬਿਠਾਤਾ, ਉੱਥੋਂ ਸਾਡੇ ਧੀਆਂ ਪੁੱਤਾਂ ਦੇ ਵਾਰੰਟ ਕੱਢਦੇ ਆ ਮੌਤ ਦੇ। ਕੀ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ? ਬੇਸ਼ੱਕ ਉਹ ਕਹਿੰਦੇ ਵੀ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਵੀ ਉਹ ਹੁਣ ਤਾਂ ਮੈਨੂੰ ਐਂ ਲੱਗਦਾ ਮੈਂ ਦੋ ਸਾਲਾਂ ਦੇ ਵਿੱਚ ਨਾ ਗੈਂਗਸਟਰਵਾਦ ਦੇ ਉੱਤੇ ਪੀ ਐਚ ਡੀ ਕਰਨਾ। ਇੰਨਾ ਤਜਰਬਾ ਹੋ ਗਿਆ ਦੋ ਸਾਲ ਦੇ ਵਿੱਚ, ਘਿਨਾਉਣੀਆਂ ਹਰਕਤਾਂ ਕਿਸ ਪੱਧਰ ਦੀਆਂ ਕੀਤੀਆਂ ਜਾ ਰਹੀਆਂ ਨੇ। ਪਰੰਤੂ ਸਾਡੀ ਪੁਲਿਸ, ਸਾਡਾ ਪੋਲੀਟੀਸ਼ੀਅਨ ਢਾਂਚਾ ਗੈਂਗਸਟਰਾਂ ਦੇ ਨਾਲ ਮਿਲ ਚੁੱਕਿਆ ਹੈ। ਇਹਦੇ ਵਿੱਚ ਆਲਾ ਅਫਸਰ ਸ਼ਾਮਲ ਨੇ, ਇੱਕ ਦੋ ਰਾਜਨੀਤਿਕ ਆਗੂ ਸ਼ਾਮਲ ਨੇ। ਇਹ ਜਿਹੜੀ ਜਾਂਚ ਆ, ਇਹ ਜਿਹੜਾ ਸੱਚ ਹੈ, ਬਹੁਤ ਔਖਾ ਬਾਹਰ ਆਊਗਾ। ਹੁਣ ਮੇਰੇ ਕੋਲੇ ਆਫਰ ਇਸ ਗੱਲ ਦੀ, ਮੈਂ ਉਸ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ। ਜਦੋਂ ਆਪਾਂ ਬੈਠਾਂਗੇ ਪਾਸੇ ਤੇ, ਮੈਂ ਤੁਹਾਨੂੰ ਸਾਰੀ ਗੱਲ ਸਮਝਾ ਦੂੰ ਤਫਸੀਲ ਨਾਲ। ਉਹ ਕਹਿੰਦੇ ਜੀ ਗੱਲ ਕੋਈ ਹੋਰ ਹੈ। ਮੈਂ ਵੀ ਕਹਿੰਦਾ ਵੀ ਗੱਲ ਕੋਈ ਹੋਰ ਹੈ। ਮੈਂ ਕਦੋਂ ਕਹਿੰਦਾ ਲਾਰੈਂਸ ਨੇ ਸਾਡਾ ਕਾਹਦਾ ਰੌਲਾ ਹੈ? ਉਹ ਤਾਂ ਇੱਕ ਪਿੰਜਰੇ ਵਾਲਾ ਤੋਤਾ ਹੈ, ਉਹ ਤਾਂ ਕਠਪੁਤਲੀ ਹੈ, ਉਹ ਜਿਵੇਂ ਤੁਸੀਂ ਰਿਮੋਟ ਨਾਲ ਵਰਤਣਾ ਚਾਹੁੰਦੇ ਹੋ ਵਰਤਿਆ ਜਾ ਰਿਹਾ ਹੈ। ਉਹ ਕਹਿੰਦੇ ਗੱਲ ਕੁਛ ਹੋਰ ਹੈ। ਫਿਰ ਮੈਂ ਕਿਹਾ ਭਾਈ ਕਲੀਅਰ ਕਰ ਦਿਓ। ਕਹਿੰਦੇ ਬਸ ਤੁਸੀਂ ਚੁੱਪ ਕਰ ਜਾਓ। ਉਹ ਮੈਨੂੰ ਇਸ ਸਟੇਜ ਤੇ ਬੋਲਣ ਨਹੀਂ ਦੇਣਾ ਚਾਹੁੰਦੇ। ਤੁਸੀਂ ਚੁੱਪ ਕਰ ਜਾਓਗੇ, ਤੁਹਾਨੂੰ ਨੱਬੇ ਦਿਨਾਂ ਦੇ ਵਿੱਚ ਰਿਜ਼ਲਟ ਮਿਲ ਜੂਗਾ। ਹੁਣ ਰਿਜ਼ਲਟ ਕਾਹਦਾ ਮਿਲੂਗਾ, ਮੈਨੂੰ ਇਹ ਨਹੀਂ ਪਤਾ ਕਿਹੜੀ ਗੱਲ ਦਾ ਆਊਗਾ, ਕੀ ਉਹਦੇ ਉਹਦਾ ਕੋਈ ਨੈਕਸਸ ਨੂੰ ਨੰਗਾ ਕਰਨਗੇ ਜਾਂ ਕੀ ਕਰਨਗੇ।